ਅਸੀਂ ਆਪਣੇ ਵੱਲੋਂ ਅਜੇ ਔਰ ਰੋਹਿਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਕੰਮ ਬਹੁਤ ਹੀ ਤਰੱਕੀ ਅਤੇ ਖੁਸ਼ੀਆਂ ਭਰਿਆ ਹੋਵੇ। ਬਹੁਤ ਵਧੀਆ ਆਪਾਂ ਨੂੰ ਵੀ ਇਹਦਾ ਫਾਇਦਾ ਹੋਏਗਾ, ਕਿਉਂਕਿ ਇਹ ਦੋਨੋਂ ਲੜਕੇ ਕਾਫੀ ਤਜਰਬੇਕਾਰ ਔਰ ਇਹ ਕਾਫੀ 4-5 ਸਾਲ ਤੋਂ ਨਕੋਦਰ ਵਿੱਚ ਹੀ ਆਪਣੀ ਸੇਵਾਵਾਂ ਦੇ ਰਹੇ ਆ। ਉਹਦਾ ਆਪਣੇ ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਫਾਇਦਾ ਹੋਵੇਗਾ ਇਸ ਚੀਜ਼ ਦਾ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਆਪਦੇ ਵੱਲੋਂ ਮੈਂ ਇਹ ਬੇਨਤੀ ਕਰਦਾ ਕਿ ਇੱਥੇ ਹਰ ਤਰ੍ਹਾਂ ਦੇ, ਜੇਕਰ ਆਪਾਂ ਵੀ ਵਾਲਾਂ ਦਾ ਡਿਜ਼ਾਈਨ ਲਾ ਲਓ, ਜੋ ਵੀ ਇਸ ਲਾਈਨ ਨਾਲ ਰਿਲੇਟਡ ਆ ਸਾਰਾ, ਬਹੁਤ ਵਧੀਆ ਵੀਰਾਂ ਨੂੰ ਐਕਸਪੀਰੀਅੰਸ ਆ, ਬਹੁਤ ਤਜਰਬੇਕਾਰ ਆ।
ਇਹ ਭਾਟੀਆ ਕੰਪਲੈਕਸ ਥਾਣੇ ਲਾਗੇ, ਹਾਂਜੀ।
ਥਾਣੇ ਦੇ ਲਾਗੇ।
ਹਾਂਜੀ।
ਬੱਸ ਸਟੈਂਡ ਤੋਂ ਕਿੰਨਾ ਦੂਰ ਪੈ ਜਾਂਦਾ?
2 ਕੁ ਮਿੰਟ ਦਾ ਰਸਤਾ ਹੀ ਹੈ, ਮਤਲਬ ਜ਼ਿਆਦਾ ਨਹੀਂ ਹੈਗਾ। ਹਾਂਜੀ। ਅਕੈਡਮੀ 'ਚ ਸਾਰਾ ਹੀ ਬਾਰਬਰ ਦਾ ਕੋਰਸ ਆ, ਜਿੱਦਾਂ ਮਤਲਬ ਹੇਅਰ ਦਾ, ਸਕਿਨ ਦਾ, ਫੇਸ਼ੀਅਲ ਵਗੈਰਾ, ਜੋ ਮਤਲਬ ਸਕਿਨ ਦਾ ਹੋ ਗਿਆ, ਹਾਈਡਰਾ ਫੇਸ਼ੀਅਲ ਹੋ ਗਿਆ ਮਤਲਬ, ਤੇ ਕਲਰ ਹੋ ਗਿਆ ਸਾਰੇ, ਕਟਿੰਗ ਵਗੈਰਾ, ਫੇਡ ਵਗੈਰਾ ਜੀ, ਬੁਆਏ ਕੱਟ ਹੋ ਗਿਆ ਸਾਰੇ। ਹਾਂਜੀ। ਆਪਾਂ 3 ਮਹੀਨਿਆਂ ਦਾ ਕੋਰਸ ਕਰਾਵਾਂਗੇ
ਜੀ।
ਸਪੈਸ਼ਲ ਆਪਾਂ ਆਫਰਾਂ ਬਹੁਤ ਲਗਾਈਆਂ, ਜਿੱਦਾਂ ਤੁਸੀਂ ਸਾਰੇ ਨਕੋਦਰ ਦੇ ਵਿੱਚ ਘੁੰਮ ਕੇ ਦੇਖ ਸਕਦੇ ਆ, ਆਪਣਾ ਰੇਟ ਵੀ ਘੱਟ ਹੋਊਗਾ ਤੇ ਮਤਲਬ ਕੰਮ ਵੀ ਵਧੀਆ ਹੋਊਗਾ। ਹਰੇਕ ਚੀਜ਼ ਆਪਾਂ ਲੈ ਕੇ ਆਏ ਆ। ਲੋਕੇਸ਼ਨ ਹੈਗੀ ਭਾਟੀਆ ਕੰਪਲੈਕਸ, ਬੱਸ ਸਟੈਂਡ ਲਾਗੇ।
ਬੱਸ ਸਟੈਂਡ ਦੇ ਨੇੜੇ।
ਹਾਂਜੀ।
ਫੋਨ ਨੰਬਰ ਤੁਹਾਡਾ ਜੀ?
9878048240, 9878048240।
ਸਟੂਡੈਂਟ ਡੈਮੋ ਕਲਾਸ ਲੈਣੀ ਚਾਹੇ, ਤੁਹਾਡੇ ਕੋਲ ਡੈਮੋ ਕਲਾਸ ਦੇਵੋਗੇ ਜੀ?
ਹਾਂਜੀ ਹਾਂਜੀ, 2 ਦਿਨ ਦੀ ਡੈਮੋ ਕਲਾਸ ਦੇਵਾਂਗੇ ਫ੍ਰੀ ਆਪਾਂ।
2 ਦਿਨ ਦੀ ਡੈਮੋ ਕਲਾਸ।
ਹਾਂਜੀ।
ਸਰ, ਇੱਥੇ ਹੇਅਰ ਦਾ ਆਪਣਾ ਜੈਂਟਸ ਦਾ ਸਾਰਾ ਹੈ, ਹੇਅਰ ਦਾ ਹਾਈਲਾਈਟ ਵਗੈਰਾ, ਰਿਬੌਂਡਿੰਗ, ਜੋ ਵੀ ਫੇਡ ਵਗੈਰਾ, ਸਾਰਾ ਕੋਰਸ ਆਪਾਂ ਡਿਪਲੋਮਾ ਦੇਵਾਂਗੇ ਨਾ। ਜਿਹੜੇ ਵੀ ਕਿਸੇ ਸਟੂਡੈਂਟ ਨੇ ਸਿੱਖਣਾ ਹੋਇਆ, ਆਪਾਂ ਉਹਨੂੰ 3 ਮਹੀਨੇ ਦਾ ਕੋਰਸ ਦੇਵਾਂਗੇ ਤੇ ਨਾਲੇ ਆਪਾਂ ਉਹਨੂੰ ਸਰਟੀਫਿਕੇਟ ਵਗੈਰਾ ਦੇਵਾਂਗੇ।
ਬੜਾ ਖੁਸ਼ੀ ਦਾ ਮੌਕਾ ਕਿ ਸਾਡੇ ਭਤੀਜੇ ਅਜੇ ਕੁਮਾਰ ਮਹਿਮੀ ਔਰ ਰੋਹਿਤ ਮਹਿਮੀ, ਇਹਨਾਂ ਵੱਲੋਂ Ajju Royal Barber Academy ਖੋਲ੍ਹੀ ਗਈ ਹੈ, ਜਿਹੜੀ ਭਾਟੀਆ ਕੰਪਲੈਕਸ ਬੱਸ ਸਟੈਂਡ ਦੇ ਨਜ਼ਦੀਕ ਔਰ ਜਿਹੜਾ ਪੈਟਰੋਲ ਪੰਪ ਹੈ ਉਹਦੇ ਬਿਲਕੁਲ ਸਾਹਮਣੇ।
ਔਰ ਇਹਨਾਂ ਦਾ ਕੰਮ ਬਹੁਤ ਵਧੀਆ, ਕਿਉਂਕਿ ਇਹਨਾਂ ਨੇ ਚੰਗੀ ਟ੍ਰੇਨਿੰਗ ਲਈ ਹੈ ਔਰ ਵਧੀਆ ਕੰਮ ਇਹਨਾਂ ਦੀ ਰਿਸਪੌਂਸ ਆ ਰਿਹਾ, ਕਿਉਂਕਿ ਪਹਿਲਾਂ ਵੀ ਕਾਫੀ ਇਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਤੇ ਔਰ ਵਧੀਆ ਲੇਡੀਜ਼ ਐਂਡ ਜੈਂਟਸ ਚੰਗੀ ਕਿਸਮ ਦੀ ਹਰ ਇੱਕ ਤਰ੍ਹਾਂ ਦੀ ਜਿਹੜੀ ਹੈ ਫੈਸਿਲਿਟੀ ਇਹ ਪ੍ਰੋਵਾਈਡ ਕਰਦੇ ਆ।
ਅੱਗੇ ਦੁਆ ਕਰਦੇ ਹੋ ਇਹਨਾਂ ਬਾਰੇ?
ਮਾਲਕ ਤਰੱਕੀਆਂ ਬਖਸ਼ੇ। ਵਧੀਆ ਗਾਂਹ ਦੀ ਗਾਂਹ ਹੋਰ ਯਾਨੀ ਕਿ ਕਰਨ।
ਚੜ੍ਹਦੀ ਕਲਾ 'ਚ ਰਹਿਣ। ਸ਼ੁਕਰੀਆ। ਨਕੋਦਰ ਨਿਵਾਸੀਆਂ ਲਈ ਖੁਸ਼ਖਬਰੀ ਹੈ ਜੀ, ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਬਾਰਬਰ ਸੈਲੂਨ ਔਰ ਅਕੈਡਮੀ ਖੁੱਲ੍ਹ ਗਈ ਇੱਕ ਨਵੀਂ, ਜਿਹੜੀ ਕਿ ਭਾਟੀਆ ਕੰਪਲੈਕਸ ਦੇ ਵਿੱਚ, ਭਾਟੀਆ ਕੰਪਲੈਕਸ ਦੇ ਵਿੱਚ ਬੱਸ ਅੱਡੇ ਦੇ ਬਿਲਕੁਲ ਨਜ਼ਦੀਕ ਮੇਨ ਰੋਡ ਤੇ ਸਾਹਮਣੇ ਇਹਨਾਂ ਦੇ ਡੋਮਿਨਿਕ ਪੀਜ਼ਾ ਪੈ ਜਾਂਦਾ ਆ ਔਰ ਇੱਧਰ ਵੀ ਮਾਰਦੇ Ajju Royal Barber Academy, ਜਿਹੜੀ ਨਕੋਦਰ ਸ਼ਹਿਰ ਦੇ ਵਿੱਚ ਖੁੱਲ੍ਹ ਗਈ ਆ। ਨਕੋਦਰ ਨਿਵਾਸੀਆਂ ਨੂੰ ਇਸ ਸਲੂਨ ਦੇ ਵਿੱਚ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਸੇਵਾਵਾਂ ਮਿਲਣਗੀਆਂ ਔਰ ਨਾਲ ਨਾਲ ਤੁਸੀਂ ਅਕੈਡਮੀ ਦੇ ਵਿੱਚ ਆਪਣੇ ਬੱਚੇ ਇੱਥੇ ਸਿਖਾ ਸਕਦੇ ਹੋ। 3 ਮਹੀਨੇ ਦਾ ਇੱਥੇ ਕੋਰਸ ਆ, ਉਸ ਤੋਂ ਬਾਅਦ ਇੰਟਰਨੈਸ਼ਨਲ ਜਿਹੜਾ ਡਿਪਲੋਮਾ ਦਿੱਤਾ ਜਾਵੇਗਾ। ਤੁਸੀਂ ਉਹਦੇ ਨਾਲ ਦੇਸ਼ਾਂ ਦੇ ਵਿੱਚ ਹੀ ਤੇ ਵਿਦੇਸ਼ਾਂ ਵਿੱਚ ਵੀ ਆਪਣਾ ਕੰਮਕਾਰ ਕਰ ਸਕੋਗੇ। ਆਓ ਫਿਰ ਤੁਹਾਨੂੰ ਲੈ ਚੱਲਦੇ ਹਾਂ ਅੰਦਰ। Ajju Royal Barber Bhatia complex ਦੇ ਵਿੱਚ ਮੌਜੂਦ ਆ। ਅੱਜ ਦੇ ਮੁੱਖ ਮਹਿਮਾਨ ਸਾਡੇ ਦਰਮਿਆਨ ਮੌਜੂਦ ਨੇ। ਬਾਰਬਰ ਅਕੈਡਮੀ ਜਿਹੜੀ ਨਕੋਦਰ ਸ਼ਹਿਰ ਦੀ ਨੰਬਰ 1 ਅਕੈਡਮੀ ਹੋਏਗੀ, ਬਹੁਤ ਹੀ ਵਧੀਆ ਇਹਨਾਂ ਦਾ ਸਟਾਫ ਆ। ਅੱਜ ਦੇ ਮੁੱਖ ਮਹਿਮਾਨ ਸਾਡੇ ਨਾਲ ਮੌਜੂਦ ਨੇ, ਰਾਣਾ ਟਰੈਵਲ ਤੋਂ ਰਾਣਾ ਸਾਹਿਬ, ਸਾਡੇ ਪ੍ਰਦੀਪ ਜੀ ਸ਼ੇਰਪੁਰ ਤੋਂ, ਉਹਨਾਂ ਦੇ ਨਾਲ ਹੋਰ ਸਾਥੀ ਆਏ ਨੇ। ਗੱਲਬਾਤ ਵੀ ਥੋੜ੍ਹੀ ਥੋੜ੍ਹੀ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
Thank you.
Sir, ਅੱਜ ਇੱਕ ਨਵੀਂ ਅਕੈਡਮੀ ਨਕੋਦਰ ਸ਼ਹਿਰ ਨੂੰ ਦੇਣ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਸਰ?
ਅਸੀਂ ਆਪਣੇ ਵੱਲੋਂ ਅਜੇ ਔਰ ਰੋਹਿਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਕੰਮ ਬਹੁਤ ਹੀ ਤਰੱਕੀ ਅਤੇ ਖੁਸ਼ੀਆਂ ਭਰਿਆ ਹੋਵੇ।
ਸਰ, ਨਕੋਦਰ ਸ਼ਹਿਰ ਦੇ ਵਿੱਚ ਅਕੈਡਮੀਆਂ ਦੀ ਇਦਾਂ ਦੀ ਲੋੜ ਆ, ਬਹੁਤ ਲੋੜ ਸੀਗੀ।
ਬਹੁਤ ਲੋੜ ਆ, ਹਾਂਜੀ।
ਇੱਕ ਜਿਹੜੀ ਇਹ ਨਵਾਂ ਉਦਮ ਖੋਲ੍ਹਿਆ, ਤੁਹਾਨੂੰ ਕੀ ਲੱਗਦਾ ਨਕੋਦਰ ਨਿਵਾਸੀਆਂ ਨੂੰ ਇਹ ਵਧੀਆ ਲੱਗੇਗਾ?
ਹਾਂਜੀ। ਇਹ ਬਹੁਤ ਵਧੀਆ, ਆਪਾਂ ਨੂੰ ਵੀ ਇਹਦਾ ਫਾਇਦਾ ਹੋਏਗਾ ਕਿਉਂਕਿ ਇਹ ਦੋਨੋਂ ਲੜਕੇ ਕਾਫੀ ਤਜਰਬੇਕਾਰ ਔਰ ਇਹ ਕਾਫੀ 4-5 ਸਾਲ ਤੋਂ ਨਕੋਦਰ ਵਿੱਚ ਹੀ ਆਪਣੀ ਸੇਵਾਵਾਂ ਦੇ ਰਹੇ ਆ। ਉਹਦਾ ਆਪਣੇ ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਫਾਇਦਾ ਹੋਵੇਗਾ ਇਸ ਚੀਜ਼ ਦਾ।
ਬਿਲਕੁਲ। ਔਰ ਸਰ, ਇਹ ਜਿਹੜੇ ਇੱਥੇ ਆਉਣਗੇ, ਉਹਨਾਂ ਨੂੰ ਨਵਾਂ ਨਵਾਂ ਤਜਰਬਾ, ਇਹਨਾਂ ਨੇ ਕਿਹਾ 3 ਮਹੀਨੇ ਦਾ ਕੋਰਸ ਹੋਏਗਾ, ਇੰਟਰਨੈਸ਼ਨਲ ਸਰਟੀਫਿਕੇਟ ਦਿੱਤਾ ਜਾਵੇਗਾ।
ਬਿਲਕੁਲ।
ਉਸ ਤੋਂ ਬਾਅਦ
ਦੇਖੋ, ਅੱਜ ਕੱਲ੍ਹ ਇਹ ਚੀਜ਼ਾਂ ਦੀ ਬਹੁਤ ਯੂਥ ਨੂੰ ਲੋੜ ਆ। ਜੋ ਵੀ ਸੇਵਾਵਾਂ ਦੇਣਗੇ ਬਹੁਤ ਵਧੀਆ, ਹਰ ਕਿਸੇ ਨੂੰ ਉਹਦਾ ਫਾਇਦਾ ਹੋਵੇਗਾ ਕਿਉਂਕਿ ਸਕਿਲਡ ਦੇ ਹਿਸਾਬ ਨਾਲ ਇਹ ਕੰਮ ਵੀ ਬਹੁਤ ਜ਼ਰੂਰੀ ਹੈ ਸਿੱਖਣਾ।
ਬਿਲਕੁਲ ਜੀ।
ਔਰ ਇਹ ਕੰਮ ਦੀ ਅੱਜ ਕੱਲ੍ਹ ਬਹੁਤ ਹੀ ਡਿਮਾਂਡ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਵੀ, ਔਰ ਬਹੁਤ ਵਧੀਆ ਹੋਵੇਗਾ ਸਾਰਾ ਇਹ।
ਸਰ, ਇਹ ਜਿਹੜਾ ਇੰਟਰਨੈਸ਼ਨਲ ਇਹਨਾਂ ਨੇ ਸਰਟੀਫਿਕੇਟ ਦੇਣਾ, ਉਹਨਾਂ ਦੇਸ਼ ਦੇ ਵਿੱਚ ਹੀ ਤੇ ਵਿਦੇਸ਼ਾਂ ਦੇ ਵਿੱਚ ਵੀ ਕੰਮ ਕਰ ਸਕਦੇ?
ਬਿਲਕੁਲ ਕਰ ਸਕਦੇ ਹੋ ਨਾ, ਆਪਾਂ ਇੱਥੇ ਇੰਡੀਆ ਵਿੱਚ ਵੀ ਔਰ ਅਬਰੋਡ ਵਿੱਚ ਵੀ, ਕਿਤੇ ਵੀ ਆਪਾਂ ਕੰਮ ਕਰ ਸਕਦੇ ਹੋ ਸਰਟੀਫਿਕੇਟ ਨਾਲ। ਉਹਦਾ ਇੱਕ ਇਹ ਹੋ ਜਾਂਦਾ ਕਿ ਬੰਦੇ ਨੇ ਕੰਮ ਸਿੱਖਿਆ ਹੈ ਔਰ ਉਸ ਕੰਮ ਦੀ ਟ੍ਰੇਨਿੰਗ ਲਈ ਹੈ, ਉਹਦਾ ਹੀ ਹੋ ਜਾਂਦਾ ਐਕਸਪੀਰੀਅੰਸ।
ਕੀ ਅੱਜ ਮੈਸੇਜ ਦੇਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਮੈਸੇਜ ਇਹੀ ਹੈ ਕਿ ਆਪਣਾ ਚਲੋ ਸੋਹਣਾ ਕੰਮ ਕਰਦੇ ਆ, ਸਾਰੇ ਜਾਣੇ ਆਓ ਔਰ ਇਹਨਾਂ ਨੂੰ ਵੀ ਸੇਵਾ ਦਾ ਮੌਕਾ ਦਿਓ ਔਰ ਆਪਣਾ ਸੋਹਣਾ ਵਧੀਆ ਕੰਮ ਕਰਾਓ।
ਸ਼ੁਕਰੀਆ।
ਠੀਕ ਹੈ ਜੀ, thank you.
Sir, ਇੱਕ ਮੁਸਕਰਾਹਟ ਤੁਹਾਡੀ ਵੀ ਚਿਹਰੇ ਤੇ, ਅੱਜ ਪ੍ਰਦੀਪ ਸ਼ੇਰਪੁਰ ਜੀ ਸਾਡੇ ਨਾਲ ਮੌਜੂਦ ਨੇ ਅੱਜ ਦੇ ਮਹਿਮਾਨ ਵਜੋਂ।
ਨਹੀਂ, ਮਹਿਮਾਨ ਤਾਂ ਨਹੀਂ, ਤੁਹਾਡੇ ਭਰਾ ਵਾਂ ਜੀ ਛੋਟੇ।
ਜੀ।
ਤੇ ਬੜਾ ਅੱਜ ਖੁਸ਼ੀ ਦਾ ਦਿਨ ਆ ਵੀ ਸਾਡੇ ਸ਼ਹਿਰ ਨਕੋਦਰ ਦੇ ਵਿੱਚ ਭੱਲਾ ਇਨਕਲੇਵ ਦੇ ਵਿੱਚ ਜਿਹੜਾ ਅੱਜ ਭਾਟੀਆ ਇਨਕਲੇਵ ਦੇ ਵਿੱਚ ਜਿਹੜੀ ਅੱਜ ਸਾਡੇ ਵੀਰਾਂ ਨੇ ਸੈਲੂਨ ਖੋਲ੍ਹਿਆ ਵਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਭਾਟੀਆ ਇਨਕਲੇਵ।
ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਆਪਦੇ ਵੱਲੋਂ ਮੈਂ ਇਹ ਬੇਨਤੀ ਕਰਦਾ ਕਿ ਇੱਥੇ ਹਰ ਤਰ੍ਹਾਂ ਦੇ ਜੇਕਰ ਆਪਾਂ ਵੀ ਵਾਲਾਂ ਦਾ ਡਿਜ਼ਾਈਨ ਲਾ ਲਓ, ਜੋ ਵੀ ਇਸ ਲਾਈਨ ਨਾਲ ਰਿਲੇਟਡ ਆ ਸਾਰਾ, ਬਹੁਤ ਵਧੀਆ ਵੀਰਾਂ ਨੂੰ ਐਕਸਪੀਰੀਅੰਸ ਆ, ਬਹੁਤ ਤਜਰਬੇਕਾਰ ਆ। 5-6 ਸਾਲ ਹੋ ਗਏ ਇਹ ਨਕੋਦਰ ਦੇ ਵਿੱਚ ਵਿਚਰ ਰਹੇ ਆ ਤੇ ਹੁਣ ਇਹਨਾਂ ਨੇ ਆਪਣਾ ਕੰਮ ਅੱਜ ਤੋਂ ਸ਼ੁਰੂ ਕੀਤਾ ਵਾ।
ਪ੍ਰਦੀਪ ਜੀ, ਲੱਗਦਾ ਨਹੀਂ ਸੀ ਨਕੋਦਰ ਵਾਸੀਆਂ ਨੂੰ ਇਸ ਚੀਜ਼ ਦੀ ਇੱਕ ਨਵੀਂ ਨਵੀਂ ਖੋਜ ਦੀ ਲੋੜ ਆ?
ਜੀ ਬਿਲਕੁਲ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਆਪਾਂ ਕੋਈ ਕਿਸੇ ਤੋਂ ਸਿੱਖਣਾ ਕੰਮ, ਸਿੱਖਣ ਤੋਂ ਬਾਅਦ ਜਦੋਂ ਸਰਟੀਫਿਕੇਟ ਲੈਣਾ ਤਾਂ ਇਹੋ ਜਿਹੇ ਕੰਮਾਂ ਵਾਸਤੇ ਆਪਾਂ ਨੂੰ ਜਲੰਧਰ ਜਾਂ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ। ਤਾਂ ਹੁਣ ਸਾਡੇ ਸ਼ਹਿਰ ਨਕੋਦਰ ਦੇ ਵਿੱਚ ਹੀ ਜਿਹੜੀ ਇਹੋ ਜਿਹੀ ਚੀਜ਼ ਖੁੱਲ੍ਹ ਗਈ ਆ ਕਿ ਇੱਥੇ ਨਾਲੇ ਲੋਕਲ ਸਿੱਖੋ, ਨਾਲੇ ਉੱਥੋਂ ਹੀ ਆਪਾਂ ਨੂੰ ਜੋ ਐਕਸਪੀਰੀਅੰਸ ਸਰਟੀਫਿਕੇਟ ਵਗੈਰਾ ਜੋ ਵੀ ਮਿਲਣਾ ਵਾ, ਇੱਥੋਂ ਸਾਰਾ ਕੁਝ ਆਪਾਂ ਨੂੰ ਵਧੀਆ ਢੰਗ ਨਾਲ ਮਿਲੂਗਾ ਜੀ।
ਨਾਲੇ ਸਿੱਖੋ, ਨਾਲੇ ਸਿਖਾਓ ਤੇ ਨਾਲੇ ਕਮਾਓ।
ਕਮਾਓ, ਬਿਲਕੁਲ ਜੀ। ਇੱਥੇ ਇੰਡੀਆ ਵਿੱਚ ਰਹਿ ਕੇ, ਪੰਜਾਬ 'ਚ ਰਹਿ ਕੇ ਆਪਾਂ ਪੰਜਾਬ ਦੇ ਭਲੇ ਵਾਸਤੇ, ਤਰੱਕੀ ਵਾਸਤੇ ਅਰਦਾਸ ਵੀ ਕਰਦੇ ਹਾਂ ਤੇ ਇਹ ਤਾਂ ਹੀ ਸਾਰਾ ਕੁਝ ਪੋਸੀਬਲ ਹੈ ਜੇਕਰ ਆਪਾਂ ਇੱਥੇ ਰਹਿ ਕੇ ਕੰਮ ਕਰੂੰਗੇ। ਸੋ ਇਹਨਾਂ ਵੀਰਾਂ ਤੋਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਤੇ ਬਾਹਰ ਨੂੰ ਜਾਣਾ ਚਲੋ ਮਜਬੂਰੀ ਬਣ ਜਾਂਦਾ ਵਾ, ਪਰ ਇੱਥੇ ਰਹਿ ਕੇ ਵੀ ਬਹੁਤ ਕੰਮ ਕੀਤੇ ਜਾ ਸਕਦੇ ਆ। ਇਹਨਾਂ ਭਰਾਵਾਂ ਨੇ ਦੋਨਾਂ ਨੇ ਇਹ ਆਪਾਂ ਨੂੰ ਇੱਕ ਮਿਸਾਲ ਇੱਥੇ ਕਾਇਮ ਕਰਕੇ ਦਿੱਤੀ ਹੈ ਜੀ।
ਬਿਲਕੁਲ ਜੀ, ਮਿਸਾਲ ਕਾਇਮ ਕਰਕੇ ਦਿੱਤੀ ਵੀ ਇੰਡੀਆ 'ਚ ਵੀ ਕੰਮ ਹੈਗਾ, ਕੰਮ ਕਰਨਾ ਚਾਹੀਦਾ। ਸਰ, ਕੀ ਨਾਂ ਤੁਹਾਡਾ ਜੀ?
ਜਾਵੇਦ।
ਜਾਵੇਦ।
ਹਾਂਜੀ।
ਅੱਜ ਕਿਸ ਤਰ੍ਹਾਂ ਲੱਗਾ ਜੀ ਇਸ ਸਲੂਨ?
ਬਹੁਤ ਵਧੀਆ ਆ ਰਿਹਾ, ਆਪਣੇ ਭਰਾਵਾਂ ਨੇ ਸਲੂਨ ਓਪਨ ਕੀਤਾ, ਅਜੇ ਔਰ ਰੋਹਿਤ, ਤੇ ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ ਨਵੇਂ ਸਲੂਨ
ਤੁਹਾਨੂੰ ਲੱਗਦਾ ਜੀ ਇਹ ਨਕੋਦਰ ਸ਼ਹਿਰ ਨੂੰ ਇੱਕ ਨਵੀਂ ਦੇਣ ਆ, ਤਰੱਕੀ
ਹਾਂਜੀ, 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 ਉਹ ਤਾਂ ਹੈ, ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਤਾਂ ਤਸਵੀਰਾਂ ਤੁਹਾਨੂੰ ਅਸੀਂ ਨਕੋਦਰ ਦੇ ਭਾਟੀਆ ਕੰਪਲੈਕਸ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਦੇ ਮੁੱਖ ਮਹਿਮਾਨ ਸਾਡੇ ਦਰਮਿਆਨ ਰਾਣਾ ਟਰੈਵਲ ਤੋਂ ਸਾਡੇ ਰਾਣਾ ਸਰ ਜੀ, ਪ੍ਰਦੀਪ ਸ਼ੇਰਪੁਰ ਜੀ, ਹੋਰ ਮੇਰੇ ਵੀਰ ਨਾਲ ਆ। ਨਕੋਦਰ ਦੀ ਬਾਰਬਰ ਅਕੈਡਮੀ ਜਿਹੜੀ ਖੁੱਲ੍ਹੀ ਆ ਜੀ, ਬਹੁਤ ਹੀ ਖੁਸ਼ੀ ਵਾਲੀ ਗੱਲ ਆ ਨਕੋਦਰ ਸ਼ਹਿਰ ਵਾਲਿਆਂ ਲਈ। ਜਿਹੜੀ ਅਕੈਡਮੀ ਖੁੱਲ੍ਹੀ ਆ, ਇਹ ਬਿਲਕੁਲ ਭਾਟੀਆ ਕੰਪਲੈਕਸ ਦੇ ਵਿੱਚ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ। ਬਹੁਤ ਹੀ ਵਧੀਆ ਅਕੈਡਮੀ ਜਿਹੜੀ ਅੱਜ ਖੁੱਲ੍ਹੀ ਆ। ਗੱਲਬਾਤ ਥੋੜ੍ਹੀ ਜਿਹੀ ਕਰਾਂਗੇ ਉਹਨਾਂ ਨਾਲ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਅਜੇ ਕੁਮਾਰ।
ਅਕੈਡਮੀ ਖੋਲ੍ਹੀ ਅੱਜ, ਕਿਹੜੀ ਜਗ੍ਹਾ ਹੈ ਜੀ?
ਇਹ ਭਾਟੀਆ ਕੰਪਲੈਕਸ ਥਾਣੇ ਲਾਗੇ। ਹਾਂਜੀ।
ਥਾਣੇ ਦੇ ਲਾਗੇ।
ਹਾਂਜੀ।
ਬੱਸ ਸਟੈਂਡ ਤੋਂ ਕਿੰਨਾ ਦੂਰ ਪੈ ਜਾਂਦਾ?
2 ਕੁ ਮਿੰਟ ਦਾ ਰਸਤਾ ਹੀ ਹੈ, ਮਤਲਬ ਜ਼ਿਆਦਾ ਨਹੀਂ ਹੈਗਾ। ਹਾਂਜੀ, ਹਾਂਜੀ।
ਸਾਹਮਣੇ ਪੈਟਰੋਲ ਪੰਪ ਪੈਂਦਾ।
ਹਾਂਜੀ, ਹਾਂਜੀ।
ਕੀ ਅਕੈਡਮੀ ਦੇ ਵਿੱਚ ਕੀ ਕੀ ਰੱਖਿਆ ਤੁਸੀਂ, ਕੀ ਕੀ ਸਿਖਾ ਰਹੇ?
ਅਕੈਡਮੀ 'ਚ ਸਾਰਾ ਹੀ ਬਾਰਬਰ ਦਾ ਕੋਰਸ ਆ, ਜਿੱਦਾਂ ਮਤਲਬ ਹੇਅਰ ਦਾ, ਸਕਿਨ ਦਾ, ਫੇਸ਼ੀਅਲ ਵਗੈਰਾ, ਜੋ ਮਤਲਬ ਸਕਿਨ ਦਾ ਹੋ ਗਿਆ, ਹਾਈਡਰਾ ਫੇਸ਼ੀਅਲ ਹੋ ਗਿਆ ਮਤਲਬ, ਤੇ ਕਲਰ ਹੋ ਗਿਆ ਸਾਰੇ, ਕਟਿੰਗ ਵਗੈਰਾ, ਫੇਡ ਵਗੈਰਾ, ਬੁਆਏ ਕੱਟ ਹੋ ਗਿਆ ਸਾਰੇ। ਹਾਂਜੀ।
ਸਿਰਫ ਜੈਂਟਸ ਲਈ ਹੈ ਜੀ?
ਹਾਂਜੀ, ਜੈਂਟਸ ਲਈ, ਹਾਂਜੀ।
ਲਈ ਆ। ਇਹ ਕਿੰਨੀ ਦੇਰ ਦਾ, ਜੇ ਕਿਸੇ ਨੇ ਕੋਰਸ ਕਰਨਾ ਹੋਵੇ, ਕਿੰਨੀ ਦੇਰ ਦਾ ਕੋਰਸ?
ਆਪਾਂ 3 ਮਹੀਨਿਆਂ ਦਾ ਕੋਰਸ ਕਰਾਵਾਂਗੇ।
ਜੀ।
ਹਾਂਜੀ।
3 ਮਹੀਨੇ ਦਾ ਕੋਰਸ ਹੈ।
ਹਾਂਜੀ।
3 ਮਹੀਨੇ ਦੇ ਕੋਰਸ ਤੋਂ ਬਾਅਦ ਇਹਦਾ ਕੋਈ ਡਿਪਲੋਮਾ ਵੀ ਦਿਓਗੇ ਤੁਸੀਂ?
ਹਾਂਜੀ, ਹਾਂਜੀ, ਸਰਟੀਫਿਕੇਟ ਦੇਵਾਂਗੇ।
ਸਰਟੀਫਿਕੇਟ ਦਿਓਗੇ।
ਹਾਂਜੀ।
ਸਰਟੀਫਿਕੇਟ ਦਾ ਕੀ ਫਾਇਦਾ ਹੋਏਗਾ ਸਟੂਡੈਂਟ ਨੂੰ?
ਸਰਟੀਫਿਕੇਟ ਦਾ ਇਹ ਫਾਇਦਾ ਹੈ ਕਿ ਮਤਲਬ ਜਿੱਦਾਂ ਐਕਸਪੀਰੀਅੰਸ ਹੋ ਜਾਂਦਾ ਉੱਤੇ, ਜਾਂ ਤੁਸੀਂ ਕਿਸੇ ਸਲੂਨ 'ਤੇ ਜੋਬ ਕਰਨ ਜਾਂਦੇ ਆ ਤੇ ਐਕਸਪੀਰੀਅੰਸ ਹੀ ਦੇਖਦੇ ਆ। ਹਾਂਜੀ, ਤੇ ਤੁਹਾਨੂੰ ਵਧੀਆ ਜੋਬ ਮਿਲ ਜਾਂਦੀ ਹੈ। ਹਾਂਜੀ।
ਯਾਨੀ ਆਪਣੇ ਦੇਸ਼ ਵਿੱਚ ਹੀ, ਵਿਦੇਸ਼ 'ਚ ਵੀ ਜਾ ਕੇ ਵੀ ਜੋਬ ਵਧੀਆ ਕਰ ਸਕਦਾ।
ਹਾਂਜੀ, ਹਾਂਜੀ।
ਬਿਲਕੁਲ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਕੀ ਕੀ ਹੈ ਇੱਥੇ, ਹੋਰ ਕੁਝ ਜਾਂ ਸਪੈਸ਼ਲ ਲੈ ਕੇ ਆਏ ਹੋ ਨਕੋਦਰ?
ਸਪੈਸ਼ਲ ਆਪਾਂ ਆਫਰਾਂ ਬਹੁਤ ਲਗਾਈਆਂ, ਜਿੱਦਾਂ ਤੁਸੀਂ ਸਾਰੇ ਨਕੋਦਰ ਦੇ ਵਿੱਚ ਘੁੰਮ ਕੇ ਦੇਖ ਸਕਦੇ ਆ, ਆਪਣਾ ਰੇਟ ਵੀ ਘੱਟ ਹੋਊਗਾ ਤੇ ਮਤਲਬ ਕੰਮ ਵੀ ਵਧੀਆ ਹੋਊਗਾ। ਹਰੇਕ ਚੀਜ਼ ਆਪਾਂ ਲੈ ਕੇ ਆਏ ਆ।
ਰੇਟ ਵੀ ਘੱਟ ਹੋਊਗਾ ਤੇ ਕੰਮ ਵੀ ਵਧੀਆ ਹੋਊਗਾ।
ਹਾਂਜੀ, ਕੰਮ ਵੀ ਬਹੁਤ ਵਧੀਆ ਹੋਊਗਾ। ਭਾਵੇਂ ਸਾਰੇ ਨਕੋਦਰ ਦੇ ਏਰੀਏ ਵਿੱਚ ਘੁੰਮ ਕੇ ਵੀ ਦੇਖ ਸਕਦੇ ਆ ਤੁਸੀਂ, ਇੱਥੇ ਵਧੀਆ ਹੋਊਗਾ, ਤੁਹਾਨੂੰ ਹਰੇਕ ਚੀਜ਼ ਦੀ ਫੈਸਿਲਿਟੀ ਆ।
ਤੁਹਾਡੀ ਇੱਕ ਮੁਸਕਰਾਹਟ ਦੱਸਦੀ ਹੈ ਕਿ ਕੰਮ ਵਧੀਆ ਕਰਕੇ ਦਿਖਾਓਗੇ ਨਕੋਦਰ ਦੇ ਵਿੱਚ।
ਹਾਂਜੀ, ਆਪਣਾ 7 ਸਾਲ ਦਾ ਐਕਸਪੀਰੀਅੰਸ ਹੈ ਜੀ।
7 ਸਾਲ ਦਾ ਐਕਸਪੀਰੀਅੰਸ ਹੈ।
ਹਾਂਜੀ, ਹਾਂਜੀ।
ਇਹ ਇੱਕ ਵਾਰ ਲੋਕੇਸ਼ਨ ਫੇਰ ਦੱਸ ਦਿਓ ਕਿਹੜੀ ਹੈ।
ਲੋਕੇਸ਼ਨ ਹੈਗੀ ਭਾਟੀਆ ਕੰਪਲੈਕਸ, ਬੱਸ ਸਟੈਂਡ ਲਾਗੇ।
ਬੱਸ ਸਟੈਂਡ ਦੇ ਨੇੜੇ।
ਹਾਂਜੀ।
ਫੋਨ ਨੰਬਰ ਤੁਹਾਡਾ ਜੀ?
9878048240, 9878048240।
ਫੋਨ ਨੰਬਰ ਹੈ ਜੀ ਤੁਹਾਡਾ।
ਹਾਂਜੀ।
ਬਹੁਤ ਬਹੁਤ ਸ਼ੁਭ ਕਾਮਨਾਵਾਂ ਜੀ ਤੁਹਾਨੂੰ। ਇੱਕ ਸਵਾਲ ਹੋਰ ਹੈ ਜੀ ਮੇਰਾ, ਜੇ ਕੋਈ ਸਟੂਡੈਂਟ ਡੈਮੋ ਕਲਾਸ ਲੈਣੀ ਚਾਹੇ, ਤੁਹਾਡੇ ਕੋਲ ਡੈਮੋ ਕਲਾਸ ਦਿਓਗੇ ਜੀ?
ਹਾਂਜੀ, ਹਾਂਜੀ, 2 ਦਿਨ ਦੀ ਡੈਮੋ ਕਲਾਸ ਦੇਵਾਂਗੇ ਫ੍ਰੀ ਆਪਾਂ।
2 ਦਿਨ ਦੀ ਡੈਮੋ ਕਲਾਸ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਸਰ ਰੋਹਿਤ ਕੁਮਾਰ ਹੈ ਜੀ।
ਰੋਹਿਤ ਕੁਮਾਰ ਜੀ।
ਹਾਂਜੀ ਸਰ।
ਅੱਜ ਬੜੇ ਖੁਸ਼ ਹੋ, ਅੱਜ ਇੱਕ ਅਕੈਡਮੀ ਖੋਲ੍ਹੀ ਇੱਥੇ ਆਪਾਂ।
ਹਾਂਜੀ, ਹਾਂਜੀ ਸਰ।
ਕੀ ਨਾਂ ਰੱਖਿਆ ਪਹਿਲੇ ਫੰਕਸ਼ਨ?
ਸਰ, ਆਪਾਂ ਇਹ ਅਕੈਡਮੀ ਦਾ Ajju Royal Barber ਰੱਖਿਆ। ਇਹ ਆਪਣੀ ਲੋਕੇਸ਼ਨ ਹੈਗੀ ਆ ਜੀ ਭਾਟੀਆ ਕੰਪਲੈਕਸ ਬੱਸ ਸਟੈਂਡ ਦੇ ਨੇੜੇ ਆ ਜੀ।
ਬਿਲਕੁਲ।
ਹਾਂਜੀ ਸਰ।
ਪੈਟਰੋਲ ਪੰਪ ਵੀ ਬਿਲਕੁਲ ਸਾਹਮਣੇ।
ਬਿਲਕੁਲ, ਬਿਲਕੁਲ ਜੀ।
ਡੋਮਿਨਿਕ ਵਾਲੇ ਵੀ ਸਾਹਮਣੇ ਪੈ ਕੀ ਕੀ ਸਿਖਾਇਆ ਜਾਏਗਾ ਜੀ ਇੱਥੇ?
ਹਾਂਜੀ ਸਰ, ਹਾਂਜੀ। ਸਰ, ਇੱਥੇ ਹੇਅਰ ਦਾ ਆਪਣਾ ਜੈਂਟਸ ਦਾ ਸਾਰਾ ਹੈ, ਹੇਅਰ ਦਾ ਹਾਈਲਾਈਟ ਵਗੈਰਾ, ਰਿਬੌਂਡਿੰਗ, ਜੋ ਵੀ ਫੇਡ ਵਗੈਰਾ ਸਾਰਾ ਕੋਰਸ ਆਪਾਂ ਡਿਪਲੋਮਾ ਦੇਵਾਂਗੇ ਨਾ। ਜਿਹੜੇ ਵੀ ਕਿਸੇ ਸਟੂਡੈਂਟ ਨੇ ਸਿੱਖਣਾ ਹੋਇਆ, ਆਪਾਂ ਉਹਨੂੰ 3 ਮਹੀਨੇ ਦਾ ਕੋਰਸ ਦੇਵਾਂਗੇ ਤੇ ਨਾਲੇ ਆਪਾਂ ਉਹਨੂੰ ਸਰਟੀਫਿਕੇਟ ਵਗੈਰਾ ਦੇਵਾਂਗੇ।
3 ਮਹੀਨੇ ਦਾ ਕੋਰਸ ਆ ਉਹ ਆਪਣੇ ਦੇਸ਼ 'ਚ ਵੀ ਕੰਮ ਕਰ ਸਕਦਾ?
ਤੇ ਹਾਂਜੀ। ਹਾਂਜੀ, ਜਿੱਥੇ, ਹਾਂਜੀ, ਸਰਟੀਫਿਕੇਟ ਆਪਾਂ ਦੂਜਾ ਪੰਜਾਬ ਬੋਰਡ ਦਾ ਆਪਾਂ ਸਰਟੀਫਿਕੇਟ ਦੇਵਾਂਗੇ ਉਹਨਾਂ ਨੂੰ।
ਇਸ ਤੋਂ ਇਲਾਵਾ ਸਰ, ਸੈਲੂਨ ਦੇ ਵਿੱਚ?
ਸਰ, ਸਲੂਨ ਵੀ ਆਪਣਾ ਤੇ ਨਾਲੇ ਆਪਣਾ ਅਕੈਡਮੀ ਵੀ। ਆਪਾਂ ਨੂੰ ਤੁਸੀਂ ਮੌਕਾ ਦਿਓ, ਆਪਾਂ ਵਧੀਆ ਸਰਵਿਸ ਦੇਵਾਂਗੇ ਤੁਹਾਨੂੰ। ਆਪਾਂ ਵਿਸ਼ਵਾਸ ਦਿਵਾਉਂਦੇ ਕਿ ਸਾਰੇ ਨਕੋਦਰ ਸ਼ਹਿਰ ਨਾਲੋਂ ਆਪਾਂ ਘੱਟ ਰੇਟ ਆਪਣਾ ਹੋਊਗਾ ਤੇ ਤੁਹਾਡਾ ਕੰਮ ਵੀ ਵਧੀਆ ਕਰਕੇ ਦੇਵਾਂਗੇ।
ਕੰਮ A1 ਲੈਣਾ ਜੀ।
ਬਿਲਕੁਲ, ਬਿਲਕੁਲ, ਨਵਾਂ।
ਇਹ ਕੰਮ A1 ਕਰੋਗੇ ਤੇ ਬਾਰ-ਬਾਰ ਕਸਟਮਰ ਆਪਣੇ ਆਪ ਆਉਂਦਾ ਜੀ।
ਬਿਲਕੁਲ, ਬਿਲਕੁਲ, ਨੰਬਰ 1 ਕੰਮ ਦੇਵਾਂਗੇ।
ਨੰਬਰ 1 ਕੰਮ ਦਿਓਗੇ।
ਸਾਰੇ ਨਕੋਦਰ ਰੇਟ ਵੀ ਆਪਣਾ ਘੱਟ ਹੋਊਗਾ, ਕਿਤੇ ਵੀ ਘੁੰਮ ਫਿਰ ਕੇ ਦੇਖ ਲਿਓ, ਆਪਣਾ ਸਭ ਤੋਂ ਰੇਟ ਘੱਟ ਹੋਊਗਾ।
ਰੇਟ ਵੀ ਘੱਟ ਹੋਊਗਾ ਤੇ ਕੰਮ ਵੀ ਤੇ ਡੈਮੋ ਕਲਾਸ ਦੇ ਬਾਰੇ ਮੈਂ ਪੁੱਛਿਆ ਸੀ ਇੱਕ ਪਹਿਲੇ।
ਇੱਕ ਨੰਬਰ ਹੋਊਗਾ ਜੀ, ਹਾਂਜੀ। ਡੈਮੋ ਸਰ, ਕਿਸੇ ਵੀ ਸਟੂਡੈਂਟ ਨੇ ਕੋਰਸ ਕਰਨਾ ਆ ਜੈਂਟਸ ਦਾ, ਆਪਾਂ 2 ਦਿਨ ਦੀ ਡੈਮੋ ਉਹਨੂੰ ਫ੍ਰੀ ਦੇਵਾਂਗੇ।
2 ਦਿਨ ਦੀ ਡੈਮੋ।
ਹਾਂਜੀ।
ਤੇ ਕੋਰਸ ਕਿੰਨੇ ਚਿਰ ਦਾ? 3 ਮਹੀਨੇ ਦਾ?
ਕੋਰਸ ਆਪਣਾ 3 ਮਹੀਨੇ ਦਾ ਕੋਰਸ ਹੋਊਗਾ, ਆਪਾਂ ਇੰਟਰਨੈਸ਼ਨਲ ਨੂੰ ਸਰਟੀਫਿਕੇਟ ਵੀ ਦੇਵਾਂਗੇ ਜੀ।
ਇੰਟਰਨੈਸ਼ਨਲ।
ਹਾਂਜੀ, ਐਕਸਪੀਰੀਅੰਸ ਹੈ, 6 ਸਾਲ ਦਾ ਐਕਸਪੀਰੀਅੰਸ ਹੈ ਜੀ।
6 ਸਾਲ ਦਾ।
ਜੀ ਸਰ।
ਇਸ ਤੋਂ ਇਲਾਵਾ ਤੁਸੀਂ ਕਿੱਥੇ ਪਹਿਲੇ ਜਿਹੜਾ ਐਕਸਪੀਰੀਅੰਸ ਆਪਣਾ ਕਿੱਥੇ ਯੂਜ਼ ਕੀਤਾ?
ਸਰ, ਜਲੰਧਰ ਆਪਾਂ ਜੌਬ ਕੀਤੀ ਹੈ।
ਜਲੰਧਰ ਜੌਬ।
ਹਾਂਜੀ, ਹਾਂਜੀ।
ਉੱਥੋਂ ਸਿੱਖ ਕੇ। ਹਾਂਜੀ, ਕੀ ਨਾਂ ਸਰ?
ਰਾਜ ਕੁਮਾਰ ਮਹਿਮੀ ਜੀ, ਲੰਬੜਦਾਰ, ਨਵਾਂ ਪਿੰਡ ਜੱਟਾਂ। ਅੱਜ ਬੜਾ ਖੁਸ਼ੀ ਦਾ ਮੌਕਾ ਕਿ ਸਾਡੇ ਭਤੀਜੇ ਅਜੇ ਕੁਮਾਰ ਮਹਿਮੀ ਔਰ ਰੋਹਿਤ ਮਹਿਮੀ, ਇਹਨਾਂ ਵੱਲੋਂ Ajju Royal Barber Academy ਖੋਲ੍ਹੀ ਗਈ ਹੈ, ਜਿਹੜੀ ਭਾਟੀਆ ਕੰਪਲੈਕਸ ਬੱਸ ਸਟੈਂਡ ਦੇ ਨਜ਼ਦੀਕ ਔਰ ਜਿਹੜਾ ਪੈਟਰੋਲ ਪੰਪ ਹੈ ਉਹਦੇ ਬਿਲਕੁਲ ਸਾਹਮਣੇ। ਔਰ ਇਹਦੇ ਵਿੱਚ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਇਹਦਾ ਬਹੁਤ ਫਾਇਦਾ ਹੋਊਗਾ ਔਰ ਬਹੁਤ ਘੱਟ ਰੇਟਾਂ 'ਤੇ ਵਧੀਆ ਕੰਮ ਕਰਕੇ ਇਹ ਮੁੰਡੇ ਸਾਡੇ ਦੇਣਗੇ, ਕਿਉਂਕਿ ਇਹਨਾਂ ਦਾ ਬਹੁਤ ਐਕਸਪੀਰੀਅੰਸ ਆ ਔਰ ਵਧੀਆ ਕੰਮ ਇਹ 7-8 ਸਾਲ ਤੋਂ ਕਰ ਰਹੇ ਆ। ਮੈਂ ਦੁਬਾਰਾ ਫਿਰ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਉਹ ਭਾਟੀਆ ਕੰਪਲੈਕਸ ਆਉਣ ਅਕੈਡਮੀ 'ਤੇ ਔਰ ਆ ਕੇ ਇਹਨਾਂ ਦਾ ਕੰਮ ਦੇਖਣ ਔਰ ਆਪਣਾ ਇਹਨਾਂ ਤੋਂ ਕੰਮ ਕਰਾਉਣ ਔਰ ਸ਼ਹਿਰ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਕੇ ਦੇਖ ਲੈਣ, ਇਹਨਾਂ ਤੋਂ ਵਧੀਆ ਕੰਮ ਨਹੀਂ ਮਿਲੂਗਾ ਔਰ ਸਸਤਾ ਔਰ ਵਧੀਆ ਕੰਮ ਭਾਟੀਆ ਕੰਪਲੈਕਸ ਦੇ ਵਿੱਚ Ajju Royal Barber Academy ਖੁੱਲ੍ਹ ਗਈ ਆ। ਉੱਥੇ ਆ ਕੇ ਆਪਣਾ ਸਲੂਨ ਦਾ ਜਿਹੜਾ ਕੰਮ ਆ ਉਹ ਕਰਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਵਧਾਈਆਂ ਜੀ।
ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
ਮੈਨੇ ਕੇ ਕੇ।
ਕੀ ਨਾਂ ਜੀ?
ਕੇ ਕੇ ਮੇਰਾ ਜੀ।
ਕੇ ਕੇ ਜੀ।
ਹਾਂਜੀ।
ਕੇ ਕੇ ਜੀ, ਅੱਜ ਇੱਕ ਬਾਰਬਰ ਖੁੱਲਿਆ ਇੱਥੇ ਨਕੋਦਰ ਦੇ ਵਿੱਚ ਭਾਟੀਆ ਕੰਪਲੈਕਸ ਵਿੱਚ।
ਹਾਂਜੀ।
ਕੀ ਵਧਾਈਆਂ ਕਿੱਦਾਂ ਦੇਵੋਗੇ ਇਹਨਾਂ ਨੂੰ?
ਇਹ ਬੱਚੇ ਆ ਸਾਡੇ।
ਬੱਚੇ ਤੁਹਾਡੇ?
ਹਾਂਜੀ, ਛੋਟੀ ਹਾਂਜੀ।
ਭਤੀਜੇ ਆ ਤੁਹਾਡੇ?
ਬੱਚੇ ਵੀ।
ਤੇ ਅੱਜ ਦਾ ਭਤੀਜੇ ਫਿਰ ਚਾਚੇ ਦਾ ਅੱਜ ਦਿਲ ਪੂਰਾ ਐਨ ਖੁਸ਼ ਹੋਣਾ ਅੱਜ।
ਪੂਰਾ ਹੀ ਪੂਰਾ।
ਖੁਸ਼ ਹੋਣਾ ਹੈ ਨਾ?
ਛੋਟੀ ਬੜੀ ਵੱਡੀਆਂ ਮੱਲਾਂ ਮਾਰ ਰਿਹਾ ਬਹੁਤ।
ਬਿਲਕੁਲ ਐਪਰੀਸ਼ੀਏਟ ਕਰਨਾ ਚਾਹਾਂਗੇ ਇਹਨਾਂ ਨੂੰ, ਹਨਾ? ਅੱਜ ਛਾਤੀ ਚੌੜੀ ਹੋਣੀ ਆ, ਅੱਜ ਬੱਚੇ ਕੰਮ ਸ਼ੁਰੂ ਕਰ ਰਹੇ ਆ। ਬਹੁਤ ਬਹੁਤ thank you. ਕੀ ਨਾਂ ਜੀ?
ਤੁਹਾਡਾ?
ਲਛਮਣ ਦਾਸ ਮੈਮੀ, ਸਰਪੰਚ ਨਵਾਂ ਪਿੰਡ ਜੱਟਾਂ ਜੀ।
ਵਾਹ ਜੀ ਵਾਹ, ਸਰਪੰਚ ਸਾਹਿਬ ਹੋ ਤੁਸੀਂ ਨਵਾਂ ਪਿੰਡ ਦੇ।
ਹਾਂਜੀ, ਹਾਂਜੀ।
ਸਰਪੰਚ ਸਾਹਿਬ, ਅੱਜ ਬੱਚਿਆਂ ਨੇ ਕੰਮ ਨਵਾਂ ਸ਼ੁਰੂ ਪੋਤੇ ਆ।
ਹਾਂਜੀ, ਸਾਡੇ ਪੋਤੇ ਆ ਜੀ। ਹਾਂਜੀ, ਇਹਨਾਂ ਦੇ ਬਹੁਤ ਵਧੀਆ ਇਹਨਾਂ ਦਾ ਸੁਭਾਅ ਆ ਜੀ। ਇਹ ਬਹੁਤ ਵਧੀਆ ਕੰਮ ਕਰਦੇ ਆ ਜੀ। ਬਹੁਤ ਸਾਰੇ ਨਗਰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਉਹ ਇੱਥੇ ਆ ਕੇ ਕੰਮ ਕਰਵਾਉਣ, ਸਸਤੇ ਰੇਟਾਂ 'ਚ ਕੰਮ ਕਰਵਾਉਣ ਤੇ ਇਹਨਾਂ ਦਾ ਮਤਲਬ ਸੁਭਾਅ ਬਹੁਤ ਵਧੀਆ ਹੈ ਜੀ।
ਸੁਭਾਅ ਬਿਲਕੁਲ ਜੀ, ਸੁਭਾਅ ਵਧੀਆ ਹੋਵੇਗਾ ਤੇ ਕਸਟਮਰ ਆਵੇਗਾ। ਮੈਂ ਗੱਲਬਾਤ ਕਰ ਲਾਂ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਹੈ ਜੀ।
ਪਰਮਜੀਤ ਜੀ।
ਪਰਮਜੀਤ।
ਪਰਮਜੀਤ ਜੀ, ਅੱਜ ਬਿੱਲੀ ਝਾਰਮ ਤੋਂ।
ਬਿੱਲੀ ਝਾਰਮ ਤੋਂ। ਹਾਂਜੀ।
ਹਾਂਜੀ, ਅੱਜ ਬਾਰਬਰ ਖੋਲਿਆ ਇੱਥੇ
ਮੇਰੇ ਬੇਟੇ ਨੇ ਬਾਰਬਰ ਖੋਲਿਆ ਜੀ।
ਵਾਹ ਜੀ ਵਾਹ, ਇੱਕ ਪਾਪਾ ਜੀ ਤਾੜੀਆਂ, ਕਲੈਪਿੰਗ ਜ਼ਰੂਰ ਹੋਈ। ਵਾਹ ਜੀ, ਬਹੁਤ ਅੱਛੇ ਸਰ।
ਅਜੇ ਕੁਮਾਰ ਅੱਜੂ।
ਅਜੇ ਕੁਮਾਰ ਅੱਜੂ।
ਰੋਹਿਤ ਮੈਮੀ।
ਜੀ। ਜੀ।
ਇਹਨਾਂ ਦੋਨਾਂ ਨੇ, ਭਰਾਵਾਂ ਨੇ, ਮੇਰੇ ਬੇਟੇ ਆ ਦੋਨੇ ਹੀ।
ਜੀ।
ਇਹਨਾਂ ਨੇ ਬਾਰਬਰ ਖੋਲਿਆ, ਬਹੁਤ ਵਧੀਆ ਤੁਹਾਨੂੰ ਸਰਵਿਸ ਦੇਣਗੇ ਔਰ ਘੱਟ ਰੇਟ ਤੇ ਸਰਵਿਸ ਦੇਣਗੇ।
ਜੀ। ਅੱਜ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ ਇਹ ਇਸ
ਤੇ ਬਹੁਤ ਫਖਰ ਵਾਲੀ ਗੱਲ ਆ, ਸਾਡੇ ਬੇਟੇ ਕਾਮਯਾਬ ਹੋ ਰਹੇ ਆ, ਤਰੱਕੀਆਂ ਬਖਸ਼ ਇਹਨਾਂ ਨੂੰ ਪਰਮਾਤਮਾ ਤਰੱਕੀ ਬਖਸ਼ੇ ਇਹਨਾਂ ਨੂੰ, ਬਹੁਤ ਵਧੀਆ ਕੰਮ ਕਰਕੇ ਦੇਣਗੇ, ਘੱਟ ਰੇਟ ਤੇ ਕੰਮ ਕਰਕੇ ਦੇਣਗੇ ਜੀ।
ਇਹਨਾਂ ਨੇ ਪਹਿਲੇ ਮੇਰੇ ਖਿਆਲ ਕਾਫੀ ਮਿਹਨਤ ਤੁਸੀਂ ਕਰਵਾਈ ਹੈ ਉਸ ਤੋਂ ਬਾਅਦ ਹੈ ਨਾ?
ਹਾਂਜੀ। 7 ਸਾਲ ਇਹਨਾਂ ਨੇ, ਅਜੂ ਨੇ ਮਿਹਨਤ ਕੀਤੀ ਆ, ਐਕਸਪੀਰੀਅੰਸ ਇਹਨਾਂ ਦਾ, ਉਹ 6 ਸਾਲ ਦਾ ਰੋਹਿਤ ਦਾ ਐਕਸਪੀਰੀਅੰਸ ਹੈ।
7 ਸਾਲ ਦਾ ਅਜੂ ਦਾ, 6 ਸਾਲ ਦਾ ਕਾਫੀ ਐਕਸਪੀਰੀਅੰਸ ਹੈ।
ਅਜੂ ਦਾ, 6 ਸਾਲ ਰੋਹਿਤ ਦਾ ਐਕਸਪੀਰੀਅੰਸ ਹੈ। ਬਹੁਤ ਵਧੀਆ ਐਕਸਪੀਰੀਅੰਸ ਆ, ਬਹੁਤ ਵਧੀਆ ਸੁਭਾਅ ਬੱਚਿਆਂ ਦਾ ਦੋਨਾਂ ਦਾ।
ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਸਰਬਜੀਤ ਕੌਰ।
ਅੱਜ ਬੱਚੇ ਤੁਹਾਡੇ ਜੀ?
ਹਾਂਜੀ।
ਤੁਹਾਡੇ ਬੱਚਿਆਂ ਨੇ ਅੱਜ ਇੱਥੇ ਬਾਰਬਰ ਸੈਲੂਨ ਖੋਲਿਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਚਲੋ, ਬਹੁਤ ਵਧੀਆ ਲੱਗਿਆ। ਅਸੀਂ ਤਾਂ ਇਹ ਕਹਿੰਦੇ ਬਾਬਾ ਜੀ ਇਹਨਾਂ ਨੂੰ ਤਰੱਕੀ ਦੇਵੇ, ਬਹੁਤ ਬਹੁਤ ਅੱਗੇ ਵਧਣ, ਵਧੀਆ ਵਧੀਆ ਕੰਮ ਕਾਰ ਕਰਨ, ਵਧੀਆ ਵਧੀਆ ਸਾਰਿਆਂ ਨੂੰ ਕੰਮ ਕਰਕੇ ਦਿਖਾਣ, ਬਸ ਇਹੀ।
ਔਰ ਸ਼ਹਿਰ ਵਾਲੇ ਜਿੰਨੇ ਇੱਥੇ ਆਉਣ, ਬੜੇ ਪਿਆਰ ਨਾਲ ਉਹਨਾਂ ਨਾਲ ਰਹਿਣ।
ਹਾਂਜੀ, ਬਹੁਤ ਵਧੀਆ। ਪਰਿਵਾਰ ਪਿੱਛੇ ਪਿੰਡ ਵੀ ਆ, ਬਸ ਬਹੁਤ ਵਧੀਆ ਸਾਰਿਆਂ ਨੂੰ ਵਰਤੋਂ ਕਰਦੇ ਆ, ਸ਼ਹਿਰ ਵੀ ਆ ਵਧੀਆ, ਸਾਰਿਆਂ ਨੂੰ ਵਧੀਆ ਵਰਤਦੇ ਆ, ਕੰਮ ਕਾਰ ਵਧੀਆ ਕਰਦੇ ਆ। ਠੀਕ ਆ, ਮਾਲਕ ਇਹਨਾਂ ਨੂੰ ਤਰੱਕੀ ਦੇਵੇ, ਬਹੁਤ ਬਹੁਤ ਜ਼ਿਆਦਾ ਕਰੇ, ਅੱਗੇ ਕੰਮ ਵਧਾਵੇ ਇਹਨਾਂ ਦਾ।
ਸ਼ੁਕਰੀਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਆਸ਼ਾ ਰਾਣੀ।
ਆਸ਼ਾ ਰਾਣੀ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਹਾਂਜੀ, ਨਵਾਂ ਪਿੰਡ ਜੱਟਾਂ।
ਨਵਾਂ ਪਿੰਡ ਜੀ।
ਹਾਂਜੀ
ਸਰਪੰਚ ਸਾਹਿਬ।
ਸਰਪੰਚ ਸਾਹਿਬ ਹੋ ਨਵੇਂ ਪਿੰਡ ਦੇ।
ਜੀ, ਹਾਂਜੀ।
ਵਾਹ ਜੀ ਵਾਹ, ਤੁਹਾਨੂੰ ਮੁਬਾਰਕਾਂ ਫੇਰ ਤਾਂ ਸਰਪੰਚ ਹੋਣ ਜੀ। ਅੱਜ ਤੁਹਾਡੇ ਪਿੰਡੋਂ ਇੱਕ ਨਵਾਂ ਇੱਥੇ ਉਦਮ ਖੋਲਿਆ, ਨਵਾਂ ਇੱਕ ਬਾਰਬਰ ਸੈਲੂਨ ਖੋਲਿਆ, ਕਿਸ ਤਰ੍ਹਾਂ ਤੈਨੂੰ ਲੱਗਾ ਜੀ?
ਹਾਂਜੀ, ਬਹੁਤ ਵਧੀਆ ਲੱਗਿਆ। ਬੱਚੇ ਬਹੁਤ ਮਿਹਨਤੀ ਆ, ਬਹੁਤ ਕੰਮ ਕਰਦੇ ਆ, ਵਧੀਆ ਕਰਦੇ ਆ। ਉੱਥੇ ਪਿੰਡ ਵੀ ਇਹਨਾਂ ਦਾ ਹੈਗਾ, ਉੱਥੇ ਵੀ ਬਹੁਤ ਵਧੀਆ ਕਰਦੇ। ਸਾਡੇ ਮੇਰੇ ਹਸਬੈਂਡ ਆ, ਉਹਨਾਂ ਕੋਲ ਹੀ ਕਰਾਉਂਦੇ ਆ ਅਤੇ ਪਿੰਡ ਦੇ ਆਲੇ ਦੁਆਲੇ ਹੋਰ ਵੀ ਸਾਰੇ ਕਰਾਉਂਦੇ ਆ।
ਅੱਛਾ।
ਬਹੁਤ ਵਧੀਆ ਕੰਮ ਕਰਦੇ ਬੱਚੇ। ਅੱਗੇ ਵੀ ਇੱਥੇ ਵੀ ਜਿਹੜਾ ਨਵਾਂ ਖੁੱਲ੍ਹਿਆ ਬਹੁਤ ਵਧੀਆ ਚੱਲੂਗਾ। ਜਿੱਦਾਂ ਦੇ ਬੱਚਿਆਂ ਦਾ ਸੁਭਾਅ ਆ ਜਾਂ ਜਿੱਦਾਂ ਕੰਮ ਕਰਦੇ ਆ, ਲੱਗਦਾ ਕਿ ਬਹੁਤ ਵਧੀਆ ਹੋਊਗਾ ਜੀ। ਜੀ ਵਧੀਆ ਹੈ, ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਪਿੰਡ ਜੱਟਾਂ ਤੋਂ।
ਨਵਾਂ ਪਿੰਡ ਜੱਟਾਂ।
ਹਾਂਜੀ।
ਅੱਜ ਕੀ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ ਤੇ?
ਹਾਂਜੀ, ਵਧੀਆ, ਮੇਰੇ ਬੱਚਿਆਂ ਨੇ, ਬੇਟਿਆਂ ਨੇ ਖੋਲ੍ਹਿਆ ਸਲੂਨ।
ਬੇਟਿਆਂ ਨੇ ਖੋਲ੍ਹਿਆ।
ਹਾਂਜੀ, ਬਹੁਤ ਖੁਸ਼ੀ ਆ ਅੱਜ। ਪ੍ਰਭੂ ਇਹਨਾਂ ਨੂੰ ਹੋਰ ਬਲੈਸ ਕਰੇ, ਇਹਨਾਂ ਨੂੰ ਅੱਗੇ ਲੈ ਕੇ ਜਾਵੇ। ਜਿਹੜਾ ਵੀ ਇੱਥੇ ਆਵੇ ਸਲੂਨ ਦੇ ਵਿੱਚ, ਸਾਰਿਆਂ ਨੂੰ ਵਧੀਆ ਵਧੀਆ ਕੰਮ ਕਰਨ, ਇਹਨਾਂ ਨੂੰ ਹੋਰ ਬਲੈਸ ਕਰੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਕੋਦਰ ਸ਼ਹਿਰ ਦੇ ਵਿੱਚ Ajju royal barber academy ਖੁੱਲੀ ਆ, ਕਿਸ ਤਰ੍ਹਾਂ ਲੱਗਾ, ਕੀ ਮਹਿਸੂਸ ਕਰ ਰਹੇ ਜੀ?
ਜੀ।
ਬਹੁਤ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਨਕੋਦਰ ਸ਼ਹਿਰ ਦਿਨੋਂ ਦਿਨ ਤਰੱਕੀ ਕਰ ਰਿਹਾ। ਕੋਈ ਨਾ ਕੋਈ ਆਪਾਂ ਨੂੰ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ, ਕਿਉਂਕਿ ਨਕੋਦਰ ਸਬ ਡਿਵੀਜ਼ਨ ਜਿਹੜੀ ਜ਼ਿਲ੍ਹਾ ਜਲੰਧਰ ਦੀ ਕਾਫੀ ਵੱਡੀ ਸਬ ਡਿਵੀਜ਼ਨ ਆ। ਤੇ ਇਹ ਅਜੇ ਮਹਿਮੀ ਹੁਣੀ ਜਿਹੜੇ ਬਿੱਲੀ ਝਾਰਵੀਂ ਪਿੰਡ ਤੋਂ ਆ, ਇਹਨਾਂ ਨਾਲ ਮੇਰਾ ਜਦੋਂ ਕਿ ਮੈਂ ਇੱਥੇ ਮੇਰੀ ਪੋਸਟਿੰਗ ਹੋਈ, ਉਦੋਂ ਤੋਂ ਇਹਨਾਂ ਨਾਲ ਮੇਰਾ ਕਾਫੀ ਪਿਆਰ ਬਣ ਗਿਆ। ਤੇ ਚਲੋ ਕੋਈ ਦੁਖਦਾਈ ਘਟਨਾ ਹੀ ਮੈਂ ਬਿਆਨ ਨਹੀਂ ਕਰ ਸਕਦਾ, ਪਰ ਹੁਣ ਇਹਨਾਂ ਨਾਲ ਮੇਰਾ ਕਾਫੀ ਸਾਂਝ ਆ ਤੇ ਸਾਨੂੰ ਬੜੀ ਖੁਸ਼ੀ ਹੋਈ ਆ, ਕਿਉਂਕਿ ਆਹ ਮੁੰਡਾ ਚੰਦਨ ਆ ਸਾਡੇ ਕੋਲ ਹੀ, ਇਹਦਾ ਇੱਥੇ ਆਫਿਸ ਆ ਤੇ ਅਕਸਰ ਇੱਥੇ ਅਸੀਂ ਬੈਠੇ ਰਹੀਦਾ ਇਹਨਾਂ ਦੇ ਕੋਲ। ਚਲੋ ਆਹ ਜਿਹੜੀ ਮਾਰਕੀਟ ਹੈਗੀ ਆ, ਭਾਟੀਆ ਮਾਰਕੀਟ ਆ, ਇਹਦੇ ਵਿੱਚ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ। ਤੇ ਔਰ ਇਹਨਾਂ ਦਾ ਕੰਮ ਬਹੁਤ ਵਧੀਆ, ਕਿਉਂਕਿ ਇਹਨਾਂ ਨੇ ਚੰਗੀ ਟ੍ਰੇਨਿੰਗ ਲਈ ਆ ਔਰ ਵਧੀਆ ਕੰਮ ਇਹਨਾਂ ਦੀ ਰਿਸਪੌਂਸ ਆ ਰਿਹਾ, ਕਿਉਂਕਿ ਪਹਿਲਾਂ ਵੀ ਕਾਫੀ ਇਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਤੇ ਔਰ ਵਧੀਆ ਲੇਡੀਜ਼ ਐਂਡ ਜੈਂਟਸ ਚੰਗੀ ਕਿਸਮ ਦੀ ਹਰ ਇੱਕ ਤਰ੍ਹਾਂ ਦੀ ਜਿਹੜੀ ਹੈ ਫੈਸਿਲਿਟੀ ਇਹ ਪ੍ਰੋਵਾਈਡ ਕਰਦੇ ਆ। ਤੇ ਹੁਣ ਵੀ ਆਪਾਂ ਇਹਨਾਂ ਨੂੰ ਸ਼ੁਭ ਇੱਛਾਵਾਂ ਦਿੰਦੇ ਆ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ ਔਰ ਜਿਹੜਾ ਇਹਨਾਂ ਨੇ ਕੰਮ ਸ਼ੁਰੂਆਤ ਕੀਤਾ ਉਹ ਵਧੀਆ ਤਰੱਕੀ ਬਖਸ਼ਣ ਸਾਰੇ ਲੋਕਾਂ ਨੂੰ, ਚਾਹੇ ਹੋਰ ਵੀ ਬੱਚਿਆਂ ਨੂੰ ਸਿੱਖਣ ਨੂੰ ਮਿਲੂਗਾ, ਕਿਉਂਕਿ ਖਾਸ ਕਰਕੇ ਵਿਦੇਸ਼ਾਂ 'ਚ ਇਹਦੀ ਬਹੁਤ ਲੋੜ ਆ। ਜਿਹੜੇ ਬੱਚੇ ਇੱਥੋਂ ਜਾਂਦੇ ਆ, ਜੇ ਕੋਈ ਨਾ ਕੋਈ ਸਕਿੱਲ ਲੈ ਕੇ ਜਾਣਗੇ ਤਾਂ ਉਹਨਾਂ ਲਈ ਭਵਿੱਖ ਲਈ ਵੀ ਵਧੀਆ ਗੱਲ ਆ ਜੀ ਇਹ। ਮੈਂ ਇਹਨਾਂ ਦੀ ਸਾਰੀ ਟੀਮ ਨੂੰ ਔਰ ਸਾਡੇ ਪਰਮਜੀਤ ਜੀ ਜਿਹੜੇ ਆ, ਇਹ ਵੀ ਨਾਲ ਹੀ, ਇਹ ਵੀ ਸਾਊਦੀ ਅਰਬ ਰਹਿੰਦੇ ਆ, ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਸਤਿ ਸ਼੍ਰੀ ਅਕਾਲ ਜੀ।
Ajju royal barber academy ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਉਹਨਾਂ ਦੇ ਅੱਜ ਉਸਤਾਦ ਜੀ ਨੇ ਅੱਜੂ ਰਾਇਲ ਦੇ। ਇਦਾਂ ਹੀ ਜੀ ਉਸਤਾਦ ਜੀ?
ਹਾਂਜੀ, ਹਾਂਜੀ।
ਤੁਹਾਡੇ ਕੋਲ ਕੰਮ ਸਿੱਖੇ ਕਿੰਨੀ ਦੇਰ ਇਹਨਾਂ ਨੇ ਲਾਈ ਹੈ?
4 ਸਾਲ ਹੈ।
ਤੁਹਾਡਾ ਨਾਂ ਕੀ ਹੈ ਜੀ ਪਹਿਲਾਂ?
ਮੇਰਾ ਨਾਮ, ਪੱਕਾ ਨਾਮ ਤਾਂ ਲਵ ਕੁਮਾਰ ਆ, ਵੈਸੇ ਉੱਦਾਂ ਲਵਲੀ ਦੇ ਨਾਂ ਨਾਲ ਜ਼ਿਆਦਾ ਜਾਣਦੇ ਆ।
ਲਵਲੀ ਦੇ ਨਾਂ ਨਾਲ ਜ਼ਿਆਦਾ ਜਾਣਦੇ ਆ, ਕੱਚਾ ਨਾਂ ਜ਼ਿਆਦਾ ਪਸੰਦ ਹੁੰਦਾ ਲੋਕਾਂ ਨੂੰ।
ਹਾਂਜੀ।
ਲਵਲੀ ਭਾਈ, ਅਸੀਂ ਵੀ ਲਵਲੀ ਕਹਿ ਦਿੰਦੇ ਹਾਂ। ਲਵਲੀ ਜੀ ਕਿੱਥੋਂ, ਕਿਹੜੀ ਜਗ੍ਹਾ ਤੋਂ ਜੀ?
ਹਰੀਪੁਰ ਤੋਂ।
ਹਰੀਪੁਰ ਤੋਂ।
ਹਾਂਜੀ।
ਇਹ ਦੋਨੇ ਭਰਾ ਤੁਹਾਡੇ ਕੋਲ ਸਿੱਖੇ?
ਹਾਂਜੀ।
ਦੋਨੇ ਭਰਾ ਤੁਹਾਡੇ?
ਹਾਂਜੀ।
ਕਿੰਨਾ ਚਿਰ ਲਾਇਆ ਇਹਨਾਂ ਨੇ?
ਇਹਨੇ ਛੋਟੇ ਨੇ ਤਾਂ ਜ਼ਿਆਦਾ ਟਾਈਮ ਲਾਇਆ, ਵੱਡੇ ਨੇ ਆਪਣੇ ਥੋੜ੍ਹਾ ਘੱਟ ਲਾਇਆ ਟਾਈਮ।
ਅਜੇ ਨੇ ਸਾਲ ਲਾਇਆ ਤੇ ਉਹਨੇ ਜ਼ਿਆਦਾ ਲਾਇਆ। ਤੇ ਇਹਨਾਂ ਨੇ ਅੱਜ ਇੱਕ ਨਵਾਂ ਬਾਰਬਰ ਖੋਲ੍ਹਿਆ ਨਕੋਦਰ ਦੇ ਵਿੱਚ, ਨਵੀਂ ਅਕੈਡਮੀ ਖੋਲ੍ਹੀ ਆ।
ਨਹੀਂ, ਮੇਰੇ ਵੱਲੋਂ ਸ਼ਾਬਾਸ਼ ਆ।
ਹਾਂ, ਹਾਂ।
ਸਭ ਸ਼ਾਬਾਸ਼ ਜੀ ਇਹਨਾਂ ਨੂੰ।
ਇਹ ਮੇਰੇ ਪੁੱਤਾਂ ਵਰਗਾ ਆ।
ਜੀ, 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 ਜੀ। ਉਸਤਾਦਾਂ ਦਾ ਸਿਰ ਤੇ ਹੱਥ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ ਜੀ, ਫੇਰ ਹੀ ਬੱਚੇ ਅੱਗੇ ਵਧਦੇ ਆ। ਬਿਲਕੁਲ ਜੀ, ਸਹਿਮਤ ਹੋ ਇਸ ਗੱਲ ਨਾਲ?
ਸਹਿਮਤ ਆ ਜੀ।
ਕੀ ਰੱਬ ਅੱਗੇ ਦੁਆ ਕਰਦੇ ਹੋ ਇਹਨਾਂ ਬਾਰੇ?
ਮਾਲਕ ਤਰੱਕੀਆਂ ਬਖਸ਼ੇ।
ਹਾਂ।
ਵਧੀਆ ਗਾਂਹ ਦੀ ਗਾਂਹ ਹੋਰ ਯਾਨੀ ਕਿ ਕਰਨ।
ਚੜ੍ਹਦੀ ਕਲਾ 'ਚ ਰਹਿਣ। ਸ਼ੁਕਰੀਆ ਜੀ। ਸਰ, ਕੀ ਨਾਂ ਤੁਹਾਡਾ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ, ਅੱਜ ਇੱਕ ਨਵੀਂ ਓਪਨਿੰਗ ਹੋਈ ਤੁਹਾਡੇ ਸਾਹਮਣੇ।
ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਜੀ ਉਪਰਾਲਾ ਇਹਨਾਂ ਦਾ। ਹੁਣ ਸਾਡੇ ਲਾਗੇ ਸਲੂਨ ਤਾਂ ਪਹਿਲਾਂ ਵੀ ਸੀਗਾ, ਚਲੋ ਇਹਨਾਂ ਨੇ ਹੋਰ ਥੋੜਾ ਵਧੀਆ ਤਰੀਕੇ ਨਾਲ ਅਕੈਡਮੀ ਦੇ ਤੌਰ ਤੇ ਖੋਲ੍ਹ ਲਿਆ ਆ। ਸਾਨੂੰ ਥੋੜੀ ਮੌਜ ਹੋ ਜਾਊਗੀ, ਅੱਗੇ ਥੋੜਾ ਦੂਰ ਜਾਂਦੇ ਸੀ, ਹੁਣ ਅਸੀਂ ਸਾਹਮਣੇ ਹੀ ਕੰਮ ਕਰਾ ਲਿਆ ਕਰਾਂਗੇ ਇਹਨਾਂ ਦੇ ਕੋਲੋਂ। ਨਾਲੇ ਫੇਰ ਵੀ ਮੁੰਡਾ ਪਹਿਲਾਂ ਵੀ ਇਹਦੇ ਕੋਲ ਕੰਮ ਕਰਾਉਣ ਅਸੀਂ ਜਾਂਦੇ ਰਹੇ ਆ ਮੁੰਡੇ ਕੋਲ, ਸੋਹਣਾ ਕੰਮ ਕਰਦਾ ਆ ਮੁੰਡਾ ਬੰਦਾ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਵਿਕਰਮ ਰਤੂ ਹੈ ਜੀ।
ਵਿਕਰਮ ਰਤੂ ਜੀ।
ਰਤੂ। ਹਾਂਜੀ।
ਰਤੂ ਸਾਹਿਬ।
ਹਾਂਜੀ।
ਤੁਹਾਡੀ ਮੁਸਕਾਨ ਬੜੀ ਪਿਆਰੀ ਆ।
Thank you ਜੀ।
ਅੱਛਾ, ਕਿਵੇਂ ਲੱਗਦਾ ਤੁਹਾਨੂੰ ਅੱਜ ਇਹ ਜਿਹੜੀ ਖੋਲੀ?
ਬਹੁਤ ਬਹੁਤ ਮਾਣ ਹੁੰਦਾ ਵੀ ਸਾਡਾ ਯਾਨੀ ਕਿ ਜਿਹੜਾ ਚੇਲਾ ਹੈ ਵੀ ਬਹੁਤ ਤਰੱਕੀਆਂ ਤੇ ਆ।
ਤੁਸੀਂ ਉਸਤਾਦ ਹੋ ਇਹਦੇ?
ਹਾਂਜੀ।
ਤੁਸੀਂ ਵੀ ਉਸਤਾਦ ਹੋ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਅਸੀਂ ਦੋਨੇ ਬ੍ਰਦਰ ਹੀ ਹਾਂ ਜੀ।
ਬ੍ਰਦਰ ਹੈ।
ਹਾਂਜੀ।
ਹਾਂ ਹਾਂ। ਕਿੰਨਾ ਐਕਸਪੀਰੀਅੰਸ ਹੈ ਤੁਹਾਨੂੰ?
ਮੈਨੂੰ ਹੋ ਗਏ 6 ਸਾਲ ਹੋ ਗਏ ਕੰਮ ਕਰਦੇ ਨੂੰ।
6 ਸਾਲ ਹੋ ਗਏ।
ਹਾਂਜੀ।
ਤੇ ਕੀ ਕੀ ਸਿੱਖਿਆ ਤੁਸੀਂ? ਕੀ ਕੀ ਨਕੋਦਰ ਵਾਲਿਆਂ ਨੂੰ ਕੀ ਕੀ ਸਿਖਾਓਗੇ?
ਨਕੋਦਰ ਵਾਲਿਆਂ ਨੇ ਬਹੁਤ ਕੁਝ ਸਿਖਾਇਆ, ਕਿੱਦਾਂ ਅੱਗੇ ਵਧਣਾ ਆ, ਕਿੱਦਾਂ ਤਰੱਕੀ ਕਰਨੀ ਆ, ਸਾਰਾ ਕੁਝ ਇੱਥੋਂ ਹੀ ਸਿੱਖਿਆ ਜੀ।
ਇੱਥੇ?
ਹਾਂਜੀ।
ਕੀ ਸ਼ੁਭ ਕਾਮਨਾਵਾਂ ਦੇਣਾ ਚਾਹੋਗੇ?
ਮੈਂ ਇਹੀ ਕਹੂੰਗਾ ਵੀ ਸਾਡਾ ਮਾਲਕ ਇਹਨੂੰ ਤਰੱਕੀਆਂ ਹੀ ਦੇਵੇ ਸਾਰੀ ਉਮਰ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਮੇਰਾ ਨਾਮ ਤਨੂ।
ਤਨੂ ਜੀ।
ਹਾਂਜੀ।
ਅੱਜ ਬਾਰਬਰ Ajju Royal Academy ਖੁੱਲੀ ਹੈ ਤੇ ਨਕੋਦਰ ਦੇ ਵਿੱਚ।
ਹਾਂਜੀ।
ਪਹਿਲੇ ਤਾਂ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜੀ?
ਅਸੀਂ ਬਹੁਤ, ਮੇਰੇ ਬ੍ਰਦਰ ਆਏ, ਅਸੀਂ ਬਹੁਤ ਐਪਰੀਸ਼ੀਏਟ ਕਰਾਂਗੇ ਇਹਨਾਂ ਨੂੰ। ਇਹਨਾਂ ਦਾ ਬਹੁਤ ਵਧੀਆ ਕੰਮ ਆ, ਪਹਿਲਾਂ ਤੋਂ ਵੀ ਕਰਦੇ ਆਏ ਆ ਇਹਨਾਂ ਦੇ, ਅੱਗੇ ਵੀ ਵਧੀਆ ਸਰਵਿਸ ਦੇਣਗੇ ਹਰ ਤਰ੍ਹਾਂ ਦੀ।
ਸ਼ੁਕਰੀਆ ਜੀ। ਭੈਣਾਂ ਨੂੰ ਹਮੇਸ਼ਾ ਹੀ ਚਾਅ ਹੁੰਦਾ ਆ ਭਰਾਵਾਂ ਦੇ ਅੱਗੇ ਵਧਣ ਦਾ। ਇਹਨਾਂ ਦੇ ਭਰਾ ਅੱਗੇ ਵਧਣਗੇ, ਨਕੋਦਰ ਸ਼ਹਿਰ ਦੇ ਵਿੱਚ ਆਪਣਾ ਨਾਂ ਬਣਾਉਣਗੇ, ਕਿਉਂਕਿ ਭਾਟੀਆ ਕੰਪਲੈਕਸ ਦੇ ਵਿੱਚ ਇਹਨਾਂ ਨੇ ਅੱਜ ਜਿਹੜਾ ਬਾਰਬਰ Ajju Royal Barber And Academy ਖੋਲੀ ਆ। ਅਕੈਡਮੀ ਦੇ ਆ ਤਸਵੀਰਾਂ ਦਿਖਾ ਰਹੇ ਹਾਂ, ਜਿਹਦਾ ਅੱਜ ਸ਼ੁਭ ਮਹੂਰਤ ਹੋ ਰਿਹਾ ਵਾ। ਇਹ ਜਿਹੜੀਆਂ ਤਸਵੀਰਾਂ ਇਹ ਸਾਰੇ ਨਕੋਦਰ ਦੇ ਵਿੱਚ, ਇਲਾਕੇ ਦੇ ਵਿੱਚ, ਦੇਸ਼ ਵਿਦੇਸ਼ਾਂ ਦੇ ਵਿੱਚ ਇਹ ਜਿਹੜੀ ਵੀਡੀਓ ਸਾਡੀ ਨੂੰ ਲੋਕ ਪਸੰਦ ਕਰਨੇ ਨੇ ਔਰ ਉਮੀਦ ਆ ਕਿ ਵੱਧ ਤੋਂ ਵੱਧ ਲੋਕ ਜਿਹੜੇ ਇਸ ਅਕੈਡਮੀ ਦੇ ਵਿੱਚ ਆਉਣਗੇ। ਸਰ, ਕੀ ਨਾਂ ਜੀ?
ਮੈਂ ਸਰਪੰਚ ਮਾਹੂਵਾਲਾ ਰਾਮ ਚੋਪੜਾ।
ਜੀ, ਅੱਜ ਇੱਕ ਸੈਲੂਨ ਖੁੱਲਿਆ ਨਕੋਦਰ 'ਚ, ਅਕੈਡਮੀ ਖੁੱਲੀ ਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਸਾਡਾ ਛੋਟਾ ਵੀਰ ਹੈ ਅਜੇ ਤੇ ਰੋਹਿਤ, ਇਹਨੇ ਇੱਕ ਨਵਾਂ ਨਿਊ ਸਲੂਨ ਖੋਲ੍ਹਿਆ। ਅਸੀਂ ਇਹਨਾਂ ਨੂੰ ਸਾਰੇ ਵਧਾਈ ਦਿੰਦੇ ਆ ਵੀ ਇਹ ਮੁੰਡੇ ਜਿੱਦਾਂ ਨਿਊ ਲੋਕੇਸ਼ਨ ਲੁੱਕ ਦੇ ਵਿੱਚ ਖੋਲ੍ਹਿਆ, ਵੀ ਦਿਨ ਦਿਨ ਰਾਤ ਦੇ ਤਰੱਕੀ ਕਰਨ ਮੁੰਡੇ।
ਸਰ, ਤੁਹਾਡਾ?
ਹੈਰੀ ਹੈ ਜੀ ਮੇਰਾ ਨਾਮ।
ਕੀ ਨਾਮ?
ਹੈਰੀ।
ਹੈਰੀ ਜੀ।
ਹਾਂਜੀ।
ਹੈਰੀ ਜੀ, ਅੱਜ ਬਾਰਬਰ ਅਕੈਡਮੀ ਤੇ ਪਹੁੰਚੇ ਹੋ ਅੱਜ।
ਹਾਂਜੀ।
ਕੀ ਕਹਿਣਾ ਚਾਹੋਗੇ?
ਇੱਦਾਂ ਕਿ ਅਸੀਂ ਬਹੁਤ ਖੁਸ਼ ਹਾਂ।
ਜੀ।
ਅਜੇ ਸਾਡੇ ਕੋਲ ਪਹਿਲਾਂ ਜੋਬ ਕਰਦਾ ਸੀਗਾ, ਬਹੁਤ ਵਧੀਆ ਮਿਹਨਤੀ ਸੀਗਾ। ਜੋ ਤਰੱਕੀ ਇਹਨੇ ਕੀਤੀ ਆ, ਸਭ ਤੋਂ ਛੇਤੀ ਇਹਨੇ ਤਰੱਕੀ ਕੀਤੀ ਆ। ਠੀਕ ਹੈ ਜੀ, ਅਸੀਂ ਬੈਸਟ ਵਿਸ਼ਿਸ ਦਿੰਦੇ ਹਾਂ ਇਹਨਾਂ ਨੂੰ ਕਿ ਇਹਨਾਂ ਦਾ ਕੰਮ ਜਿਹੜਾ ਹੈਗਾ ਆ ਵਧੀਆ ਚੱਲੇ।
ਠੀਕ ਹੈ ਜੀ, ਹਾਂਜੀ।
ਇੱਥੇ ਜਿਹੜਾ ਇਹ ਸਲੂਨ ਖੋਲ੍ਹਿਆ ਗਿਆ ਵਾ, ਇਹ ਸਲੂਨ ਨਕੋਦਰ ਨੂੰ ਇੱਕ ਨਵੀਂ ਦੇਣ ਹੋਵੇਗਾ। ਨਕੋਦਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗੇ ਅਸੀਂ, ਰਿਕੁਐਸਟ ਕਰਾਂਗੇ, ਇੱਕ ਵਾਰ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਇਹ ਜਿਹੜਾ ਸਲੂਨ ਆ ਭਾਟੀਆ ਕੰਪਲੈਕਸ ਦੇ ਵਿੱਚ ਆ ਔਰ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ, ਡੋਮਿਨਿਕ ਪੀਜ਼ਾ ਦੇ ਬਿਲਕੁਲ ਸਾਹਮਣੇ ਆ, ਬੱਸ ਸਟੈਂਡ ਦੇ ਬਿਲਕੁਲ ਨਾਲ ਆ। ਤੁਸੀਂ ਇੱਥੇ ਆਪਣਾ ਕੋਰਸ ਕਰ ਸਕਦੇ ਹੋ ਅਕੈਡਮੀ ਦੇ ਵਿੱਚ। 3 ਮਹੀਨਿਆਂ ਦਾ ਇਹਨਾਂ ਨੇ ਦੱਸਿਆ ਕੋਰਸ ਆ। ਉਸ ਤੋਂ ਬਾਅਦ ਤੁਹਾਨੂੰ ਇੰਟਰਨੈਸ਼ਨਲ ਸਰਟੀਫਿਕੇਟ ਮਿਲ ਜਾਣਾ। ਤੁਸੀਂ ਆਪਣੇ ਦੇਸ਼ ਦੇ ਵਿੱਚ ਕੰਮ ਆਓ ਜਾਂ ਬਾਹਰ ਜਾ ਕੇ ਵੀ ਤੁਸੀਂ ਕੰਮਕਾਰ ਕਰ ਸਕਦੇ ਹੋ। ਤਾਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦੇਣਾ ਜੀ। Ajju Royal Barber Academy, Nakodar.